ਵੀ ਤੁਹਾਨੂੰ ਉਹਨੇ ਅੱਠ ਸੌ ਰੁਪਿਆ ਪਾਤਾ, ਦੂਜੇ ਝੂਠ ਉਹਨੇ ਮੈਨੂੰ ਪੰਜ ਸੌ। ਐਡਾ ਪਾਗਲ ਕਿਹੜਾ ਹੁੰਦਾ ਜਿਹੜਾ ਦੋ ਪਾਸੇ ਪੈਸੇ ਪਾ ਕੇ ਕਹੂਗਾ ਮੇਰੇ ਤੋਂ ਭੁਲੇਖੇ ਨਾਲ ਪੈ ਗਏ।
ਕਿਉਂ ਦਿਮਾਗ ਖਰਾਬ ਕਰਦੇ ਆ ਯਾਰ ਤੂੰ ਮੇਰਾ? ਜੇ ਆਪਾਂ ਇੱਥੇ ਜਾ ਕੇ ਆਉਣਾ ਕੰਮ ਪ੍ਰਤੀ।
ਕਿੱਥੇ ਜਾ ਕੇ ਆਉਣਾ?
ਉਹ ਕੰਮ ਆ ਕੋਈ ਸਾਨੂੰ ਥੋੜਾ ਜਿਹਾ ਆਫਿਸ ਦਾ ਕੰਮ ਆ, ਉੱਥੇ ਜਾ ਕੇ ਆਉਣਾ ਸੀਗਾ। ਮੈਂ ਥੋੜਾ ਲੇਟ ਹੋ ਗਿਆ ਸੀ, ਤੂੰ ਲੇਟ ਕਰਾਤਾ ਚਾਹ ਕਰਨੀ।
ਲੈ ਦੱਸ, ਮੈਂ ਤਾਂ ਕਦੋਂ ਦੀ ਉੱਠੀ ਆ, ਤੁਸੀਂ ਨਹੀਂ ਤਿਆਰ ਹੋਣ ਚਾਹੁੰਦੇ ਹੈਗੇ।
ਹੁਣ
ਮੈਂ ਤਾਂ ਆਪ ਸਗੋਂ ਕੰਮ ਤੇ ਜਾਣਾ ਲੇਟ ਹੋਈ ਜਾਂਦੀ ਆ।
ਰੋਟੀ ਤੂੰ ਪਕਾਈ ਨਹੀਂ ਸੀ, ਲ- ਕੰਮ ਤੋਂ ਲੇਟ ਹੋਈ ਜਾਨੀ ਆ। ਮੈਂ ਵੀ ਲੇਟ ਹੀ ਹੋਇਆ, ਤੇਰੇ ਕਰਕੇ ਲੇਟ ਹੋਇਆ।
ਆਹ ਦੇਖ ਲਓ ਦੀਦੀ, ਆ ਵੀ ਕਾਟਨ 'ਚ ਹੀ ਹੈ। ਵੈਸੇ ਤੁਹਾਨੂੰ ਕਿਹਨੇ ਦੱਸਿਆ ਮੇਰਾ ਸੂਟਾਂ ਦਾ ਕੰਮ ਆ?
ਹਾਂ, ਉਹ ਤੁਹਾਡੇ ਹਸਬੈਂਡ ਨੇ ਦੱਸਿਆ ਸੀ।
ਅੱਛਾ ਅੱਛਾ।
ਹਾਂ।
ਜਿਵੇਂ ਮੈਨੂੰ ਕੱਲ ਪੁੱਛੀ ਗੱਲ ਗੋਲ ਮੋਲ ਸੀ ਕਰਕੇ ਜ਼ਿਆਦਾ ਏਜ ਦੀਆਂ ਹੁੰਦੀਆਂ ਨੇ, ਮਤਲਬ ਸਮਝ ਹੀ ਨਹੀਂ ਆ ਰਹੀ ਵੀ ਕੀ ਕਰਾਂ। ਨਾ ਤੁਸੀਂ ਸਰ ਨਾਲ ਹੱਥ ਕਿਉਂ ਨਹੀਂ ਮਿਲਾਇਆ?
ਨਹੀਂ, ਹੱਥ ਮਿਲਾਉਣ ਨੂੰ ਮੰਤਰੀ ਆ ਉਹ?
ਲੈ
ਬੰਦੇ ਲੈ ਕੇ ਘਰੇ ਬਿਠਾਈ ਬੈਠੀ ਆ ਹੈ।
ਉਹ ਯਾਰ ਮੇਰੇ ਸਰ ਨੇ, ਉਹ ਮੇਰੇ ਆਫਿਸ 'ਚ ਤਾਂ ਕੰਮ ਕਰਦੇ ਨੇ।
ਸਾਰ ਹੋਣਗੇ ਤੇਰੇ, ਮੇਰਾ ਕੁਛ ਨਹੀਂ ਲੱਗਦਾ ਉਹ, ਠੀਕ ਹੈ? ਇਹਦਾ ਫੋਨ ਆ ਗਿਆ। ਹੈਲੋ, ਹਾਂਜੀ, ਕਿਵੇਂ ਹੋ?
ਠੀਕ ਆ, ਤੁਸੀਂ ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਤੁਸੀਂ ਕਦੋਂ ਆਉਣਾ ਆਫਿਸ 'ਚ?
ਆਉਣਾ ਯਾਰ ਹਜੇ ਤੇ ਮੈਨੂੰ ਨਾਲੇ ਐਂ ਫੋਨ ਨਾ ਕਰਿਆ ਕਰ ਛੇ ਇੱਥੇ ਘਰੇ। ਜੇ ਉਹਨੇ ਦੇਖ ਲਿਆ ਨਾ ਜੇ ਉਹਨੇ ਦੇਖ ਲਿਆ ਨਾ ਸ਼ੱਕ ਹੋ ਜਾਊਗਾ।
ਕਿਉਂ? ਤਾਂ ਹੋਈ ਜਾਵੇ, ਮੇਰਾ ਜੀ ਨਹੀਂ ਲੱਗਦਾ ਹੈਗਾ, ਮੈਨੂੰ ਨਹੀਂ ਪਤਾ, ਤੁਸੀਂ ਜਲਦੀ ਆ ਜਾਓ।
ਜੀ ਜੀ ਮੇਰਾ ਕਿਹੜਾ ਲੱਗਦਾ ਹੈ।
ਤੁਹਾਡਾ ਤਾਂ ਲੱਗਦਾ।
ਚੱਲ ਚਲੋ ਮੈਂ ਚਲੋ ਮੈਂ ਆਉਣਾ ਆਉਣਾ ਆਫਿਸ ਆਉਣਾ ਕੋਈ ਗੱਲ ਨਹੀਂ। ਆ ਗਿਆ ਆ ਗਿਆ ਆ ਗਿਆ ਆਫਿਸ।
ਕਿਹਦਾ ਫੋਨ ਸੀਗਾ ਜੀ?
ਉਹ ਤਾਂ ਆਫਿਸ 'ਚੋਂ ਕੁੜੀ ਦਾ ਫੋਨ ਸੀਗਾ।
ਹਲੋ ਚਾ ਮੈਨੂੰ ਤਾਂ ਨਹੀਂ ਸਮਝ ਆਉਂਦੀ ਹੈਗੀ ਵੀ ਸਾਰਾ ਦਿਨ ਤੁਸੀਂ ਆਫਿਸ 'ਚ ਹੀ ਰਹਿੰਦੇ ਹੋ, ਫਿਰ ਵੀ ਤੁਹਾਨੂੰ ਇੰਨੇ ਫੋਨ ਕਿਉਂ ਕਰਦੀ ਆ ਉਹ?
ਲਿਆ ਅੱਛਾ। ਉਹ ਤਾਂ ਕੰਮ ਆਉਣ ਦੇ ਕੰਮ ਪ੍ਰਤੀ ਗੱਲ ਕਰ ਰਹੀ ਸੀ ਵੀ ਅੱਜ ਆਪਾਂ ਇੱਥੇ ਜਾ ਕੇ ਆਉਣਾ ਕੰਮ ਪ੍ਰਤੀ।
ਕਿੱਥੇ ਜਾ ਕੇ ਆਉਣਾ?
ਉਹ ਕੰਮ ਆ ਕੋਈ ਸਾਨੂੰ ਥੋੜ੍ਹਾ ਜਿਹਾ ਆਫਿਸ ਦਾ ਕੰਮ ਆ, ਉੱਥੇ ਜਾ ਕੇ ਆਉਣਾ ਸੀਗਾ। ਮੈਂ ਥੋੜ੍ਹਾ ਲੇਟ ਹੋ ਗਿਆ ਸੀ, ਤੂੰ ਲੇਟ ਕਰਾਤਾ ਚਾਹ ਕਰਨੀ।
ਲੈ ਦੱਸ, ਮੈਂ ਤਾਂ ਕਦੋਂ ਦੀ ਉੱਠੀ ਆ, ਤੁਸੀਂ ਨਹੀਂ ਤਿਆਰ ਹੋਣ ਚਾਹੁੰਦੇ ਹੈਗੇ।
ਹੁਣ
ਮੈਂ ਤਾਂ ਆਪ ਸਗੋਂ ਕੰਮ ਤੇ ਜਾਣਾ ਲੇਟ ਹੋਈ ਜਾਂਦੀ ਆ।
ਰੋਟੀ ਤੂੰ ਪਕਾਈ ਨਹੀਂ ਸੀ, ਲ- ਕੰਮ ਤੋਂ ਲੇਟ ਹੋਈ ਜਾਂਦੀ ਆ। ਮੈਂ ਵੀ ਲੇਟ ਹੀ ਹੋਇਆ, ਤੇਰੇ ਕਰਕੇ ਲੇਟ ਹੋਇਆ।
ਚੱਲ ਠੀਕ ਹੈ, ਟਿਫਨ ਤੁਹਾਡਾ ਪੈਕ ਕੀਤਾ ਪਿਆ, ਮੈਂ ਵੀ ਕੰਮ ਤੇ ਚੱਲੀ ਆ ਤੇ ਸ਼ਾਮ ਨੂੰ ਆਉਣ ਲੱਗੇ ਮੈਨੂੰ ਨਾਲ ਲਿਆਇਓ, ਠੀਕ ਹੈ?
ਚੱਲ ਦੇਖੂੰਗਾ, ਜੇ ਮੈਂ ਉਦੋਂ ਟਾਈਮ ਨਾਲ ਫ੍ਰੀ ਹੋ ਗਿਆ ਤਾਂ ਲੈ ਆਉਂਗਾ, ਨਹੀਂ ਫਿਰ ਤੂੰ ਆ ਜੀ।
ਚੱਲ ਠੀਕ ਹੈ, ਮੈਂ ਵੀ ਜਾਣਾ।
ਹੂੰ, ਚੱਲ ਠੀਕ ਹੈ।
ਫੋਨ ਕਰ ਲਿਓ।
ਚੰਗਾ, ਸ਼ੁਕਰ ਹੈ ਬਚ ਗਈ ਓਏ। ਇਹ ਵੀ ਪਤੰਦਰ ਨੂੰ ਟਾਈਮ 'ਤੇ ਹੀ ਬੋੜਦੀ ਹੈ, ਅੱਜ ਤਾਂ ਮਰ ਗਏ ਸੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਆਪਣਾ ਹੈਪੀ ਦੀ ਵਾਈਫ ਹੋ?
ਹਾਂਜੀ, ਕੀ ਕੰਮ ਸੀਗਾ?
ਮੈਂ ਉਹਨਾਂ ਨਾਲ ਆਫਿਸ 'ਚ ਕੰਮ ਕਰਦੀ ਹਾਂ।
ਅੱਛਾ, ਤੁਸੀਂ ਹੋ ਜਿਹੜੇ ਉਹਨਾਂ ਨਾਲ ਕੰਮ ਕਰਦੇ ਹੋ?
ਤੇ ਹਾਂਜੀ, ਉਹਨਾਂ ਨੇ ਦੱਸਿਆ ਸੀ ਕਿ ਤੁਹਾਡੀ ਕੱਪੜਿਆਂ ਦੀ ਸ਼ਾਪ ਆ।
ਹਾਂਜੀ ਹਾਂਜੀ, ਕੱਪੜਾ ਮੈਂ ਘਰੇ ਹੀ ਪਾਇਆ ਹੋਇਆ, ਸੂਟ ਲੈਣਾ ਸੀ?
ਹਾਂਜੀ, ਸੂਟ ਲੈਣੇ ਸੀਗੇ।
ਤੁਸੀਂ ਆਫਿਸ ਨਹੀਂ ਗਏ ਅੱਜ?
ਨਹੀਂ, ਅੱਜ ਤਾਂ ਮੈਂ ਛੁੱਟੀ ਤੇ ਸੀ।
ਅੱਛਾ ਅੱਛਾ, ਚਲੋ ਆ ਜਾਓ।
ਹਾਂਜੀ।
ਆਹ ਦੇਖ ਲਓ ਦੀਦੀ, ਆਹ ਵੀ ਕਾਟਨ 'ਚ ਹੀ ਹੈ। ਵੈਸੇ ਤੁਹਾਨੂੰ ਕਿਹਨੇ ਦੱਸਿਆ ਵੀ ਮੇਰਾ ਸੂਟਾਂ ਦਾ ਕੰਮ ਆ?
ਹਾਂ, ਉਹ ਤੁਹਾਡੇ ਹਸਬੈਂਡ ਨੇ ਦੱਸਿਆ ਸੀਗਾ।
ਅੱਛਾ ਅੱਛਾ, ਚੱਲ ਵਧੀਆ ਕੀਤਾ ਇਹ ਵੀ।
ਹਾਂ,
ਮੈਂ ਵੀ ਹਾਂਜੀ, ਐਂ ਤਾਂ ਮੈਨੂੰ ਪਤਾ।
ਇਕੱਠੇ ਹੀ ਕੰਮ ਕਰਦੇ ਆ ਨਾ ਅਸੀਂ ਇੱਕੋ ਹੀ ਆਫਿਸ 'ਚ।
ਤੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਹਾਂਜੀ, ਕਰੋ।
ਦੇਖੋ, ਤੁਸੀਂ ਮਾਈਂਡ ਨਾ ਕਰਿਓ ਹੈ ਨਾ, ਤੁਸੀਂ ਵੀ ਇੱਕ ਲੇਡੀਜ਼ ਹੋ, ਤੁਹਾਨੂੰ ਵੀ ਪਤਾ ਹੀ ਹੈ ਮੇਰੀ ਫੀਲਿੰਗਸ ਕਿੱਦਾਂ ਦੀਆਂ ਹੋਣਗੀਆਂ। ਮੈਨੂੰ ਨਾ ਇੱਦਾਂ ਲੱਗਦਾ ਵੀ ਜਿੱਦਾਂ ਮੇਰੇ ਹਸਬੈਂਡ ਦੀ ਕਿਸੇ ਨਾਲ ਗੱਲ ਹੁੰਦੀ ਆ।
ਉਹ ਨਹੀਂ ਨਹੀਂ, ਇਹ ਤਾਂ ਸੁਣੋ ਹੀ ਵਹਿਮ ਆ। ਉਹ ਤਾਂ ਬੰਦੇ ਹੀ ਬੜਾ ਵਧੀਆ ਆ। ਉਹ ਤਾਂ ਨਾ ਬਿਨਾਂ ਕੰਮ ਤੋਂ ਕਿਸੇ ਨੂੰ ਨਹੀਂ ਬੁਲਾਉਂਦੇ ਹੈਗੇ ਆਫਿਸ 'ਚ।
ਅੱਛਾ, ਹੈ ਤਾਂ ਮੈਨੂੰ ਯਕੀਨ ਵੀ ਹੈਗਾ ਪਰ ਸ਼ੱਕ ਵੀ ਹੈਗਾ। ਤੁਸੀਂ ਤਾਂ ਉਹਦੇ ਨਾਲ ਕੰਮ ਕਰਦੇ, ਤੁਹਾਨੂੰ ਤਾਂ ਪਤਾ ਹੀ ਹੋਊਗਾ, ਕੋਈ ਆਫਿਸ 'ਚ ਹੋਰ ਕੁੜੀ ਹੈਗੀ ਆ?
ਅ, ਨਹੀਂ, ਹੋਰ ਤਾਂ ਨਹੀਂ ਹੈਗੀ। ਹੋਰ ਜੇ ਹੈਗੀ ਆ ਫਿਰ ਜ਼ਿਆਦਾ ਏਜ ਦੀਆਂ ਨੇ ਉਹ, ਫਿਰ ਉਹਨਾਂ ਨਾਲ ਕੀ ਗੱਲ ਹੋਊਗੀ, ਤੁਹਾਨੂੰ ਪਤਾ ਹੀ ਆ।
ਇਹ ਤਾਂ ਗੱਲ ਹੈਗੀ ਆ। ਚਲੋ ਮਾਈਂਡ ਨਾ ਕਰਿਓ, ਨਾਲੇ ਉਹਨਾਂ ਕੋਲੇ ਗੱਲ ਨਾ ਕਰਿਓ, ਮੈਂ ਤਾਂ ਵੈਸੇ ਹੀ ਨੋਰਮਲ ਪੁੱਛਿਆ ਸੀ ਤੁਹਾਨੂੰ।
ਹਾਂਜੀ, ਕੋਈ ਗੱਲ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਮੈਂ ਕਿਸੇ ਕੋਲੇ ਗੱਲ ਨਹੀਂ ਕਰਦੀ।
ਠੀਕ ਹੈ,
ਤੇ ਇਹਦਾ ਕੀ ਰੇਟ ਆ? ਆਹ ਸੋਹਣਾ।
ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਦੇਖ ਲਓ ਸਾਰੇ ਸੂਟ, ਜਿਹੜਾ ਤੁਹਾਨੂੰ ਸਹੀ ਲੱਗੂਗਾ ਫਿਰ ਰੇਟ ਵੀ ਦੱਸ ਦੂੰਗੀ ਮੈਂ। ਆਹ ਦੇਖ ਲਓ। ਪਲੀਜ਼ ਤੁਸੀਂ ਗੱਲ ਨਾ ਕਰਿਓ, ਠੀਕ ਆ, ਮੇਰੇ ਹਸਬੈਂਡ ਕੋਲੇ।
ਨਹੀਂ ਨਹੀਂ, ਮੈਂ ਕੋਈ ਗੱਲ ਨਹੀਂ ਕਰਦੀ। ਜੇ ਕੋਈ ਗੱਲ ਹੈਗੀ ਤੁਸੀਂ ਦਿਲ ਖੋਲ੍ਹ ਕੇ ਕਰ ਲਿਆ ਕਰੋ, ਕੋਈ ਚੱਕਰ ਨਹੀਂ ਹੈਗਾ। ਤੇ ਹਾਂ,
ਬਸ ਹੋਰ ਤਾਂ ਕੋਈ ਗੱਲ ਹੈ ਨਹੀਂ, ਆਈਂ ਪੁੱਛਣਾ ਸੀਗਾ।
ਵੈਸੇ ਅੱਜ ਆਫਿਸ ਨਹੀਂ ਆਏ, ਕਿਤੇ ਗਏ ਨੇ?
ਹਾਂਜੀ, ਉਹ ਅੱਜ ਨਾ ਰਿਸ਼ਤੇਦਾਰੀ 'ਚ ਗਏ ਨੇ।
ਹਾਂ, ਅੱਛਾ, ਹਾਂ।
ਹਾਂਜੀ।
ਉਹ ਫਿਰ ਮੈਂ ਕਿਹਾ ਅੱਜ ਦੱਸਿਆ ਨਹੀਂ ਨਾ ਉਹਨਾਂ ਨੇ, ਨਾ ਲੀਵ ਦਿੱਤੀ, ਛੁੱਟੀ ਵੀ ਇੱਦਾਂ ਹੀ ਕਰ ਲਈ।
ਓਕੇ, ਬਸ ਨਾ ਤੁਹਾਨੂੰ ਪਤਾ ਹੀ ਹੈ, ਐਮਰਜੈਂਸੀ ਆ ਗਈ ਸੀ, ਕੋਈ ਜ਼ਰੂਰੀ ਜਾਣਾ ਸੀ ਰਿਸ਼ਤੇਦਾਰੀ 'ਚ, ਤਾਂ ਕਰਕੇ ਚੱਲ ਗਏ। ਕੋਈ ਨਾ, ਹਾਫ ਡੇ ਆ ਹੀ ਜਾਣਗੇ ਉਹ।
ਹਾਂ, ਠੀਕ ਹੈ।
ਹਾਂਜੀ,
ਬਸ ਇੰਨੇ ਕਾਹਨੂੰ ਕੱਢੀ ਜਾਂਦੇ ਹੋ? ਬਸ ਮੈਨੂੰ ਤਾਂ ਇੱਕ ਹੀ ਪਸੰਦ ਆਇਆ, ਉਹੀ ਲੈ ਲਾਂਗੇ।
ਚਲੋ ਠੀਕ ਹੈ, ਲੈ ਲਓ। ਲਿਆਓ, ਆਹ ਵਾਲਾ ਪੈਕ ਕਰਨਾ?
ਆਹ ਪੈਕ ਕਰ ਦਿਓ।
ਹਾਂਜੀ, ਲਿਆਓ, ਮੈਂ ਕਰ ਦਿੰਦੀ ਹਾਂ।
ਤੇ ਇਹਦਾ ਰੇ- ਇਹਦਾ ਰੇਟ ਦੱਸ ਦਿਓ ਤੇ ਮੈਂ ਤੁਹਾਨੂੰ ਆਫਿਸ 'ਚ ਜਾ ਕੇ ਪਾ ਦੂੰਗੀ ਪੈਸੇ।
ਤੁਸੀਂ ਬੈਠੋ, ਮੈਂ ਚਾਹ ਬਣਾਉਂਦੀ ਹਾਂ ਨਾਲੇ। ਠੀਕ ਹੈ, ਕੋਈ ਗੱਲ ਨਹੀਂ, ਮੈਂ ਪੈਕ ਕਰ ਦਿੰਦੀ ਹਾਂ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਹਾਂ ਨਾਲੇ।
ਹਾਂ, ਠੀਕ ਹੈ। ਹਾਂਜੀ।
ਗੱਲ ਨਾ ਕੁਝ ਸਮਝ 'ਚ ਨਹੀਂ ਆਈ ਹੈਗੀ। ਜਿਵੇਂ ਮੈਨੂੰ ਗੱਲ ਪੁੱਛੀ, ਗੱਲ ਗੋਲ-ਮੋਲ ਸੀ ਕਰਕੇ ਜ਼ਿਆਦਾ ਏਜ ਦੀਆਂ ਹੁੰਦੀਆਂ ਨੇ, ਮਤਲਬ ਸਮਝ ਹੀ ਨਹੀਂ ਆ ਰਹੀ ਵੀ ਕੀ ਕਰਾਂ। ਚੱਲ ਇੰਨਾ ਕੁ ਤਾਂ ਮੈਨੂੰ ਵਿਸ਼ਵਾਸ ਹੈਗਾ ਵੀ ਮੇਰਾ ਹਸਬੈਂਡ ਇੱਦਾਂ ਦਾ ਨਹੀਂ, ਪਰ ਬਸ ਇਸ ਇੱਕੋ ਹੀ ਗੱਲ 'ਤੇ ਐਸਾ ਲੱਗਦਾ ਵੀ ਯਾਰ ਵਾਰ-ਵਾਰ ਕੁੜੀ ਕਿਹੜੀ ਫੋਨ ਕਰਦੀ ਹੈ ਇਹਨੂੰ, ਵੀ ਜਦੋਂ ਇੱਕ ਹੀ ਆਫਿਸ ਦੇ ਵਿੱਚ ਕੰਮ ਕਰਦੇ ਆ ਤਾਂ ਫਿਰ ਵਾਰ-ਵਾਰ ਕਾਲ। ਚੱਲ ਛੱਡ ਯਾਰ, ਸ਼ਾਇਦ ਮੈਂ ਉਹੀ ਸ਼ੱਕ ਕਰੀ ਜਾਂਦੀ ਹਾਂ। ਚਾਹ ਬਣਾ ਕੇ ਦੇਵਾਂ ਪਹਿਲਾਂ, ਫਿਰ ਪੈਕ ਕਰਦੀ ਹਾਂ। ਆ ਗਏ ਤੁਸੀਂ?
ਆ ਗਿਆ।
ਕਿਵੇਂ ਆ ਮਾਸੀ ਹੁਣ?
ਠੀਕ ਆ ਮਾਸੀ ਦਾ ਹੁਣ ਫਰਕ ਹੈ ਤੇ ਡਾਕਟਰ ਕਹਿੰਦਾ ਥੋੜਾ ਆਰਾਮ ਕਰਵਾਓ।
ਚੱਲ ਸ਼ੁਕਰ ਹੈ। ਚੱਲ ਵਧੀਆ ਹੈ।
ਹੂੰ, ਚੱਲ ਐਂ ਕਰ ਯਾਰ, ਮੈਂ ਥੱਕ ਹੋ ਗਿਆ, ਚਾਹ ਬਣਾ ਥੋੜੀ ਜਿਹੀ।
ਚਾਹ ਬਣਾ ਦਿੰਦੀ ਹਾਂ।
ਹੂੰ, ਤੇ ਉਹ ਹਰਪ੍ਰੀਤ ਆਈ ਸੀ ਸੱਚਾ ਮੇਰੇ ਆਫਿਸ ਚ ਕੁੜੀ?
ਹਾਂ ਆਈ ਸੀਗੀ, ਤੁਹਾਨੂੰ ਕਿਵੇਂ ਪਤਾ?
ਉਹਨੇ ਫੋਨ ਕਰਿਆ ਸੀ, ਕਹਿੰਦੀ ਮੈਂ ਸੂਟ ਸਾਟ ਲੈ ਕੇ ਆਉਣਾ, ਮੈਂ ਆਦੀ ਭਾਬੀ ਕੋਲੇ ਵਗ ਜੀ ਸੂਟ ਲੈ ਆਈ।
ਅੱਛਾ।
ਹਾਂ।
ਹਾਂ ਆਈ ਸੀਗੀ, ਲੈ ਗਈ ਇੱਕ ਸੂਟ।
ਕਿੰਨੇ ਲੈ ਗਈ?
ਬਸ ਇੱਕੋ ਹੀ ਲੈ ਕੇ ਗਈ ਆ ਤੇ ਪੇਮੈਂਟ ਕਹਿੰਦੀ ਮੈਂ ਗੂਗਲ ਪੇ ਕਰ ਦੂੰਗੀ ਆਫਿਸ 'ਚ ਜਾ ਕੇ।
ਉਹ ਕਰਤੇ ਸੀ ਮੈਨੂੰ ਉਹਨੇ।
ਹੈਂ?
ਕਰਤੇ ਸੀ ਉਹਨੇ ਮੈਨੂੰ ਗੂਗਲ ਪੇ।
ਤੁਹਾਨੂੰ ਪੈਸੇ ਕਰਤੇ?
ਹਾਂ।
ਪਰ ਨੰਬਰ ਤਾਂ ਉਹ ਮੇਰਾ ਲੈ ਕੇ ਗਈ ਸੀ।
ਮੈਨੂੰ ਕਰਤੇ ਸੀ ਉਹ, ਕਹਿੰਦੀ ਫਿਰ ਤੈਨੂੰ ਪਤਾ ਨਹੀਂ ਲੱਗਿਆ ਹੋਣਾ ਉਹਨੂੰ।
ਅੱਛਾ, ਕਿੰਨੇ ਕੀਤੇ ਆ?
ਅੱਠ ਸੌ ਰੁਪਏ ਕਰਿਆ।
ਅੱਠ ਸੌ?
ਹਾਂ।
ਪਰ ਸੂਟ ਤਾਂ ਪੰਜ ਸੌ ਦਾ ਸੀਗਾ, ਅੱਠ ਸੌ?
ਪੰਜ ਸੌ ਦਾ ਹੀ ਸੂਟ ਆ?
ਹਾਂ।
ਉਹ ਫਿਰ ਉਹਦਾ ਦਿਮਾਗ ਦਮੂਗ ਇਹੋ ਜਿਹਾ ਹੀ ਹੈ, ਉਹਨੇ ਜਾਣ ਕੇ ਪਤ ਪਤਾ ਨਹੀਂ ਪਾਤੇ ਹੋਣਗੇ। ਚੱਲ ਕੋਈ ਨਾ, ਤੂੰ ਚਾਹ ਬਣਾ ਯਾਰ।
ਅੱਛਾ।
ਚਾਹ ਬਣਾ ਮਿੰਟ ਮਾਰ ਕਰਾ, ਥੱਕ ਹੋ ਗਿਆ।
ਬਣਾਉਣੀ ਆ।
ਬਣਾ ਕੇ ਲਿਆ ਕਰਾ ਚਾਹ।
ਬਣਾਉਣੀ ਆ ਚਾਹ ਤਾਂ ਮੈਂ। ਮੈਨੂੰ ਸਮਝ ਨਹੀਂ ਆ ਰਹੀ ਗੱਲ ਵੀ ਹੋਈ ਕੀ ਜਾ ਰਿਹਾ। ਨੰਬਰ ਤਾਂ ਉਹ ਮੇਰਾ ਲੈ ਕੇ ਗਈ ਹੈ ਗੂਗਲ ਪੇ ਦਾ, ਤੇ ਇਹ ਕਹਿੰਦਾ ਮੈਨੂੰ ਪੈਸੇ ਕਰਤੇ। ਸੂਟ ਪੰਜ ਸੌ ਦਾ, ਅੱਠ ਸੌ ਰੁਪਈਆ। ਮੈਨੂੰ ਨਾ ਸੱਚੀ ਕੁਛ ਸਮਝ ਨਹੀਂ ਆ ਰਿਹਾ ਹੈਗਾ। ਐਂ ਕਰਦੀ ਹਾਂ, ਇਹਦੇ ਫੋਨ 'ਚ ਮੈਸੇਜ ਚੈੱਕ ਕਰੂੰਗੀ। ਸਰ ਮੈਂ ਕਹਿੰਦੀ ਸੀ ਸੈਲਰੀ ਵੀ ਵਧਾ ਦਿੰਦੇ ਥੋੜ੍ਹੀ ਜਿਹੀ, ਤੁਸੀਂ ਗੱਲ ਕਰ ਲਾਂਦੇ ਜੀ।
ਸੈਲਰੀ ਕੋਈ ਗੱਲ ਨਹੀਂ, ਮੇਲ ਪਾਉਣੀ ਪੈਂਦੀ ਹੈ, ਮੇਲ ਪਾ ਦਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਠੀਕ ਠਾਕ ਜੀ, ਤੁਸੀਂ ਦੱਸੋ?
ਬਹਿ ਜਾਓ।
ਉਹ ਮੇਲ ਪਾਈ ਹੋਈ ਹੈ, ਜਦੋਂ ਉਹਨਾਂ ਨੇ ਮੇਲ ਐਕਸੈਪਟ ਕਰ ਲਈ ਉਹਦੀ ਸੈਲਰੀ ਵਧਾ ਦੇਣਗੇ।
ਕੌਣ ਹੈ?
ਲੈ ਸਰ ਨੇ, ਤੁਸੀਂ ਜਾਣਦੇ ਤਾਂ ਹੈਗੇ ਹੋ।
ਅੱਛਾ, ਸਰ ਨੇ ਆਫਿਸ ਚੋਂ?
ਹਾਂਜੀ।
ਹਾਂਜੀ, ਚਲੋ ਸਤਿ ਸ਼੍ਰੀ ਅਕਾਲ ਜੀ, ਮੈਂ ਚੱਲਦਾ।
ਸਰ ਚਾਹ ਤਾਂ ਪੀ ਜਿਓ।
ਬਸ ਜੀ, ਮੈਂ ਲੇਟ ਹੋ ਰਿਹਾ, ਫਿਰ ਸਹੀ।
ਚਲੋ ਠੀਕ ਹੈ ਸਰ।
ਠੀਕ ਹੈ, ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
Okay sir. ਨਾ ਤੁਸੀਂ ਸਰ ਨਾਲ ਹੱਥ ਕਿਉਂ ਨਹੀਂ ਮਿਲਾਇਆ?
ਨਹੀਂ, ਹੱਥ ਮਿਲਾਉਣ ਨੂੰ ਮੰਤਰੀ ਆ ਉਹ?
ਲੈ
ਲਿਆ ਕੇ ਤੂੰ ਅੰਦਰ ਬਿਠਾਈ ਬੈਠੀ ਆ ਉਹਨੂੰ।
ਉਹ ਯਾਰ ਫਿਰ ਕੀ ਹੋ ਗਿਆ, ਮੈਨੂੰ ਛੱਡਣ ਆਇਆ ਸੀ, ਮੈਂ ਕਿਹਾ ਸਰ ਚਾਹ ਪਾਣੀ ਪੀ ਲਓ, ਐਡੀ ਕਿੱਡੀ ਕੁ ਗੱਲ ਹੋ ਗਈ।
ਇਹ ਤਾਂ ਤੂੰ ਮੈਨੂੰ ਪਤਾ ਜਾਣ ਕੇ ਅੱਜ ਲੈ ਕੇ ਆਈ ਐ, ਜਿਹੜਾ ਮੇਰੇ ਤੇ ਡਾਊਟ ਕਰਦੀ ਆ ਵੀ ਆਹ ਫਲਾਨਾ ਢਿਮਕਾ, ਉਹਦੀ ਖ- ਖਿੱਚ ਲੈ ਕੇ ਆਈ ਐ ਤੂੰ ਅੱਜ ਨਾਲ ਜਾਣ ਕੇ।
ਯਾਰ ਇਹੋ ਜੀ ਕੋਈ ਗੱਲ ਨਹੀਂ, ਠੀਕ ਹੈ, ਮੈਂ ਲੇਟ ਹੋ ਰਹੀ ਸੀ, ਸਰ ਮੈਨੂੰ ਛੱਡਣ ਆਇਆ ਸੀ, ਸਿਰਫ ਉਹ ਇੱਧਰ ਲੰਘਣਾ ਸੀ ਉਹਨਾਂ ਨੇ, ਮੈਂ ਉਹਨੂੰ ਕਹਤਾ, ਮੈਂ ਕਿਹਾ ਸਰ ਇੱਦਾਂ ਚੰਗਾ ਨਹੀਂ ਲੱਗਦਾ ਵੀ ਤੁਸੀਂ ਚਾਹ ਪਾਣੀ ਪੀ ਕੇ ਜਾਇਓ।
ਨਹੀਂ, ਤੂੰ ਬੰਦੇ ਲਿਆ ਕੇ ਘਰੇ ਬਿਠਾਈ ਬੈਠੀ ਐ, ਹੈਂ?
ਉਹ ਯਾਰ ਮੇਰੇ ਸਰ ਨੇ, ਉਹ ਮੇਰੇ ਆਫਿਸ 'ਚ ਤਾਂ ਕੰਮ ਕਰਦੇ ਨੇ।
ਸਰ ਹੋਣਗੇ ਤੇਰੇ, ਮੇਰਾ ਕੁਛ ਨਹੀਂ ਲੱਗਦਾ ਉਹ, ਠੀਕ ਹੈ? ਅੱਜ ਤੋਂ ਬਾਅਦ ਮੇਰੇ ਘਰੇ ਨਾ ਵੜ ਜੇ ਉਹ।
ਚਲੋ ਠੀਕ ਹੈ, ਮੈਥੋਂ ਗਲਤੀ ਹੋ ਗਈ, ਅੱਗੇ ਤੋਂ ਨਹੀਂ ਲੈ ਕੇ ਆਉਂਦੀ ਮੈਂ।
ਗਲਤੀ ਹੋ ਗਈ ਤੇ ਇੱਥੇ ਮੇਰੇ ਤਾਂ ਬੜੇ ਇਲਜ਼ਾਮ ਲਾਉਂਦੀ ਸੀ ਵੀ ਉਹਨੂੰ ਵੀ ਤੂੰ ਉਹਦੇ ਨਾਲ ਗਲਤ ਫਲਾਨਾ, ਮੈਂ ਉਹਨੂੰ ਲੈ ਕੇ ਜਾਉ, ਮੇਰੇ ਨਾਲ ਕਦੇ ਦੇਖੀ ਉਹ?
ਮੈਂ ਕੀ ਇਲਜ਼ਾਮ ਲਾਇਆ ਹੈ?
ਤੂੰ ਤਾਂ ਸ਼ਰੇਆਮ ਲਿਆ ਕੇ ਘਰੇ ਬਿਠਾ ਦੇ।
ਮੈਂ ਤੁਹਾਨੂੰ ਗਲਤ ਨਹੀਂ ਕਿਹਾ, ਮੈਂ ਸਿਰਫ ਤੁਹਾਨੂੰ ਇੰਨਾ ਕਿਹਾ ਸੀ ਵੀ ਪੈਸੇ ਕਿਵੇਂ ਦੋ ਪਾਸੇ ਕੋਈ ਕਰ ਸਕਦਾ, ਨਾਲੇ ਗੱਲ ਵਧਾਉਣ ਦੀ ਲੋੜ ਨਹੀਂ। ਮੈਂ ਤੁਹਾਨੂੰ ਕਹਿ ਹੀ ਦਿੱਤਾ ਵੀ ਮੈਂ ਅੱਗੇ ਤੋਂ ਨਹੀਂ ਬੁਲਾਉਂਦੀ।
ਗਲਤੀ ਕਿਸੇ ਤੋਂ ਵੀ ਹੋ ਸਕਦੀ ਹੈ ਇਨਸਾਨ ਤੋਂ, ਜਿਵੇਂ ਤੇਥੋਂ ਹੋਈ ਹੈ, ਤੂੰ ਲਿਆ ਕੇ ਬਿਠਾ ਲਿਆ ਘਰੇ।
ਚਲੋ ਠੀਕ ਹੈ, ਮੈਥੋਂ ਗਲਤੀ ਹੋ ਗਈ, ਮੈਨੂੰ ਮਾਫ ਕਰ ਦਿਓ, ਠੀਕ ਹੈ?
ਮਾਫ ਕਰ ਦੋ। ਆਪਦੇ ਵਾਰੀ ਗਲਤੀ, ਦੂਜੇ ਵਾਰੀ ਗੁਨਾਹ, ਇਹ ਤੇਰੇ ਤੋਂ ਸਿੱਖੇ ਕੋਈ। ਹੋਰ ਜੀ?
ਕਿਵੇਂ ਹੋ?
ਵਧੀਆ, ਤੁਸੀਂ ਦੱਸੋ?
ਬੜੀ ਸੋਹਣੀ ਥਾਂ ਲੱਭੀ ਆ।
ਹੋਰ ਮਿਲਣੀ ਅਸੀਂ ਇਹ ਚੀਜ਼ਾਂ ਲੱਭਣੀਆਂ ਪੈਂਦੀਆਂ ਨੇ।
ਚਲੋ ਤਾਂ ਠੀਕ ਆ।
ਹੂੰ।
ਮੈਂ ਤੁਹਾਡੇ ਘਰੇ ਗਈ ਸੀਗੀ, ਤੁਹਾਡੀ ਵਹੁਟੀ ਬੜਾ ਸ਼ੱਕ ਕਰਦੀ ਸੀ ਤੁਹਾਡੇ ਤੇ।
ਕਿਉਂ, ਕੀ ਕਹਿੰਦੀ ਸੀ?
ਹੋਰ ਪੁੱਛਦੀ ਸੀ ਮੈਨੂੰ ਕਿ ਇਹਦੀ ਕਹਿੰਦੀ ਕਿਸੇ ਦਫ਼ਤਰ 'ਚ ਕਿਸੇ ਨਾਲ ਗੱਲ ਗੁੱਲ ਤਾਂ ਨਹੀਂ ਹੈਗੀ।
ਹੂੰ। ਹੂੰ।
ਮੈਂ ਕਿਹਾ ਨਹੀਂ, ਕਿਸੇ ਨਾਲ ਨਹੀਂ ਹੈਗੀ। ਕਹਿੰਦੀ ਤੇ ਕੁੜੀਆਂ ਕਿੰਨੀਆਂ ਗਾ? ਮੈਂ ਸਾਰੀਆਂ ਵੱਡੀ ਉਮਰ ਦੀਆਂ ਨੇ।
ਹੂੰ।
ਹੁਣ ਉਹਨੂੰ ਕੀ ਪਤਾ ਕਿ ਜਿਹਦੇ ਨਾਲ ਗੱਲ ਤੇਰੇ ਸਾਹਮਣੇ ਹੀ ਬੈਠੀ ਐ।
ਸਹੀ ਗੱਲ ਹੈ। ਚੱਲ ਦਿਮਾਗ ਤਾਂ ਕੰਮ ਕਰ ਗਿਆ, ਮੈਨੂੰ ਤਾਂ ਐਂ ਕਿਤੇ ਤੂੰ ਸ਼ੱਕ ਹੀ ਨਾ ਕਰਾ ਦੇ।
ਹੂੰ, ਐਡੀ ਵੀ ਮੈਂ ਪਾਗਲ ਨਹੀਂ ਹੈਗੀ।
ਹੋਰ?
ਤੁਹਾਡੀ ਤਾਂ ਸਗੋਂ ਮੈਂ ਪੂਰੀ ਜੈ ਜੈਕਾਰ ਕਰਕੇ ਆਈ ਹਾਂ।
ਅੱਛਾ, ਚੱਲ ਵਧੀਆ ਕਰਿਆ।
ਮੇਰੀ ਗੱਲ ਸੁਣੋ।
ਹੂੰ।
ਹਾਂ, ਸੂਟ ਦੇ ਪੈਸੇ ਤੁਸੀਂ ਉਹਨੂੰ ਦੇ ਦਿੱਤੇ?
ਸੂਟ ਦੇ ਪੈਸੇ ਮੈਂ ਤੁਹਾਨੂੰ ਕਹਿ ਤਾ ਵੀ ਤੂੰ ਉਹਨੇ ਕਰਤੇ ਗੂਗਲ ਪੇ ਮੈਨੂੰ।
ਲੈ, ਤੁਹਾਨੂੰ ਕੀ ਲੋੜ ਸੀਗੀ? ਉਧਰੋਂ ਮੈਂ ਵੀ ਪ- ਕਰਤੇ ਉਹਨੂੰ। ਤੁਸੀਂ ਕਿੰਨੇ ਕੀਤੇ ਨੇ?
ਉਹ ਭਾਵ ਹੈ। ਮੈਂ ਅੱਠ ਸੌ ਕਹਿ ਤਾ।
ਉਹ ਤੁਹਾਡਾ ਭਲਾ ਹੋਵੇ।
ਉਹ ਯਾਰ ਤੂੰ ਦੱਸ ਤਾਂ ਦਿੰਦੀ ਮੈਨੂੰ।
ਉਹ ਤੁਸੀਂ ਮੈਨੂੰ ਪੁੱਛਿਆ ਯਾਰ, ਇੱਕ ਵਾਰੀ ਮੈਨੂੰ ਫੋਨ ਤਾਂ ਕਰਕੇ ਪੁੱਛ ਲੈਂਦੇ।
ਯਾਰ ਗਲਤੀ ਤੇਰੀ, ਤੂੰ ਮੇਰੇ ਤੇ ਚੜੀ ਆਉਣੀ। ਜਦੋਂ ਤੂੰ ਮੈਨੂੰ ਇੱਕ ਵਾਰ ਦੱਸਦੀ ਵੀ ਮੈਂ ਕਿੰਨੇ ਦਾ ਸੂਟ ਲਿਆ, ਕਿੰਨੇ ਦਾ ਲੈ ਕੇ ਆਈ ਹਾਂ।
ਪੰਜ ਸੌ ਦਾ ਸੀ।
ਮੈਂ ਉਹਨੂੰ ਅੱਠ ਸੌ ਕਹਿ ਤਾ, ਮੈਂ ਕਿਹਾ ਨਾਲੇ ਮੈਨੂੰ ਗੂਗਲ ਪੇ ਕਰਤੇ ਉਹਨੇ।
ਬਸ ਹੁਣ ਇਧਰੋਂ ਮੈਂ ਕਰਤੇ, ਹੁਣ ਤੁਸੀਂ ਕਹਿ ਦਿਓ ਉਹਨੂੰ ਕਿ ਗਲਤੀ ਨਾ ਪੈ ਗਈ, ਮੈਂ ਤਾਂ ਕਿਸੇ ਹੋਰ ਨੂੰ ਪਾਉਣੇ ਸੀ ਕਹਦੇ ਉਹਨੇ।
ਹੁਣ ਹੁਣ ਉਹ ਤਾਂ ਉਹਨੂੰ ਸ਼ੱਕ ਕਰੂ ਹੁਣ ਪੱਕੀ ਉਹ।
ਸ਼ੱਕ ਤਾਂ ਕਰੂਗੀ, ਉਧਰੋਂ ਤੁਸੀਂ ਅੱਠ ਸੌ ਕਰਤਾ, ਮੈਂ ਪੰਜ ਸੌ ਕਰਤਾ। ਐਂ ਕਰਿਓ, ਮੇਰੀ ਗੱਲ ਸੁਣੋ, ਕਹਦੇ ਉਹਨੇ ਨਾ ਰੇਟ ਤਾਂ ਤੈਨੂੰ ਪੁੱਛਿਆ ਨਹੀਂ ਸੀਗਾ, ਕਹਦੇ ਕਹਦੇ ਉਹਨੇ ਮੈਨੂੰ ਉੱਕਮ ਪੁੱਕੇ ਪਾਤੇ। ਮੈਂ ਉਹਨੂੰ ਰੇਟ ਨਹੀਂ ਪੁੱਛਿਆ, ਨਾ ਹੀ ਉਹਨੇ ਮੈਨੂੰ ਦੱਸਿਆ।
ਪੁੱਛਿਆ ਨੀ?
ਤੁਸੀਂ ਕਿਉਂ, ਮੈਂ ਤਾਂ ਉੱਕਮ ਪੁੱਕੇ ਪਾਤੇ ਸੀ ਉਹਨੇ, ਕੀ ਪਤਾ ਨਹੀਂ ਹੁਣ ਪੰਜ ਸੌ ਦਾ ਕਿ ਅੱਠ ਸੌ ਦਾ, ਤੇ ਦੋ ਸੌ ਰੁਪਈਆ ਕਹਿੰਦੇ ਮੈਂ ਉਹਨੂੰ ਮੋੜ ਦੂੰਗਾ, ਜਿਹੜਾ ਦੋ ਤਿੰਨ ਸੌ ਬਚਦਾ।
ਚਲੋ ਉਹ ਕਹੂੰਗਾ ਵੀ ਉਹਨੇ ਗਲਤੀ ਨਾਲ ਪੈ ਗਏ, ਵੀ ਉਹ ਕਹਿੰਦੀ ਵਾਪਸ ਕਰ ਦਿਓ।
ਹਾਂ, ਕਹਿੰਦੇ ਉਹਨੂੰ ਵਾਪਸ ਕਰ ਦੂਗੇ ਤਿੰਨ ਸੌ, ਕਹਿੰਦੇ ਉਹ ਵਾਪਸ ਕਰ ਦੂ, ਕਹਿੰਦੇ ਉਹ ਪੰਜ ਸੌ ਤਾਂ ਕਹਿੰਦੇ ਉਹਨੇ ਕਿਸੇ ਹੋਰ ਨੂੰ ਪਾਉਣਾ ਸੀ ਤੇ ਉੱਪਰ ਤੇਰਾ ਨੰਬਰ ਆ ਗਿਆ ਤੇ ਉਹ ਤੈਨੂੰ ਪੈ ਗਏ ਕਹਿੰਦੇ।
ਐਂ ਮਾਰਨਾ ਪਊ ਬਹਾਨਾ। ਤੇਰਾ ਨੰਬਰ ਆ ਗਿਆ। ਚੱਲ ਕੋਈ ਗੱਲ ਨੀ, ਟਾਲੂੰਗਾ, ਸ਼ੱਕ ਪੱਕਾ ਕਰੂ ਤੇਰੇ ਤੇ।
ਸ਼ੱਕ ਤਾਂ ਕਰੂਗੀ, ਉਹਦੇ ਤਾਂ ਗੱਲਾਂ ਵੀ ਇਹੋ ਜਿਹੀਆਂ ਨੇ।
ਤੂੰ ਤਾਂ ਮੇਰੀ ਜੈ ਜੈ ਕਹਿੰਦੀ ਜੈ ਤੂੰ ਤਾਂ ਜੈ ਜੈਕਾਰ ਕਰਾ ਕੇ ਆਈ ਸੀ, ਕਹਿੰਦੀ ਮੈਂ ਆ ਕਰਾਤਾ ਕੰਮ।
ਯਾਰ ਹੁਣ ਮੈਨੂੰ ਕੀ ਪਤਾ ਸੀ ਕਿ ਤੁਸੀਂ।
ਤੇਰਾ ਘੱਟੋ ਘੱਟ ਇੱਕ ਵਾਰੀ ਫਰਜ਼ ਤਾਂ ਹੈਗਾ ਫੋਨ ਕਰਨ ਦਾ।
ਮੇਰੀ ਗੱਲ ਸੁਣੋ, ਅੱਗੇ ਮੈਂ ਕਦੇ ਤੁਹਾਡੇ ਤੋਂ ਪੈਸੇ ਮੰਗੇ ਨੇ ਕਿ ਜਿਹੜੇ ਹੁਣ ਕਹਿਣਾ ਸੀਗਾ?
ਮੈਂ
ਤੁਸੀਂ ਕਿਉਂ ਕੀਤੇ ਪਹਿਲਾਂ ਐਂ ਦੱਸੋ।
ਮੈਂ ਤਾਂ ਟਾਲਣਾ ਸੀ ਉਹਨੂੰ। ਤੂੰ ਮੇਰੇ ਨਾਲ ਤਾਂ ਗੱਲ ਕਰ ਜਦੋਂ ਕਰਨ ਲੱਗੇ ਸੀ ਵੀ ਤੁਸੀਂ ਕੀ ਕਿਹਾ ਘਰੇ, ਕੀ ਨਹੀਂ ਕਿਹਾ।
ਹੂੰ, ਤੁਹਾਨੂੰ ਮੈਂ ਕਿੰਨੇ ਫੋਨ ਲਾਏ, ਪਤਾ ਨਹੀਂ ਤੁਸੀਂ ਕਿੱਥੇ ਸੀਗੇ।
ਉਹ ਯਾਰ ਜੇ ਇਹਦਾ ਮਤਲਬ ਨਹੀਂ ਟਾਈਮ ਲੱਗਿਆ ਫੋਨ ਚੱਕਣ ਦਾ, ਤੂੰ ਉਹਨੂੰ ਪੈਸੇ ਸੈਂਡ ਕਰ ਦੇਂਗੀ? ਮੈਂ ਦਫ਼ਤਰ ਤਾਂ ਆਉਣਾ ਹੀ ਸੀਗਾ, ਉਦੋਂ ਗੱਲ ਕਰ ਲੈਂਦੀ ਮੇਰੇ ਨਾਲ।
ਦਫ਼ਤਰ ਤਾਂ ਸਾਰਾ ਦਿਨ ਤਾਂ ਉਹ ਉਹ ਬੌਸ ਜਾਂ ਸਰ ਜਾਂ ਸਿਰ ਤੇ ਖੜਿਆ ਰਹਿੰਦਾ, ਉਹ ਗੱਲ ਕਰਨ ਦਿੰਦਾ ਆਪਾਂ ਨੂੰ? ਹੂੰ।
ਜਿਵੇਂ ਮਰਜ਼ੀ ਸੀਗਾ, ਗੱਲ ਤਾਂ ਕਰਦੇ, ਇੰਨਾ ਕੁ ਵੀ ਨਹੀਂ ਲੰਚ ਟਾਈਮ ਗੱਲ ਕਰ ਲੈਂਦੇ।
ਮੇਰੀ ਗੱਲ ਸੁਣ, ਇੱਕ ਗੱਲ ਕਵਾਂ?
ਤੂੰ ਪੱਕਾ ਮਰਵਾਏਂਗੀ ਯਾਰ, ਤੂੰ ਪੱਕਾ ਕਿਸੇ ਦਿਨ ਮਰਵਾਏਂਗੀ ਮੈਨੂੰ।
ਉਹ ਕਿਉਂ ਮਰਾਉਂਗੀ? ਮੇਰੀ ਗੱਲ ਤਾਂ ਸੁਣ ਲਾ।
ਹਾਂ।
ਜੇ ਤੂੰ ਉਹਨੂੰ ਤਲਾਕ ਹੀ ਦੇ ਦੇਵੇਂ ਯਾਰ, ਸਾਰਾ ਜੱਬ ਨਹੀਂ ਨਿਬੜਿਆ।
ਉਹ ਯਾਰ ਤੇਰਾ ਦਿਮਾਗ ਖਰਾਬ ਹੈ। ਤੂੰ ਗੱਲਾਂ ਕਿਹੋ ਜਿਹੀਆਂ ਕਰਦੇ ਆਂ, ਤਲਾਕ ਦੇ ਦੇ ਉਹਨੂੰ ਹੈਂ।
ਲੈ ਫਿਰ ਕੀ ਆ? ਉਹਨੂੰ ਤਲਾਕ ਦੇ ਯਾਰ, ਆਪਾਂ ਵਿਆਹ ਕਰਾ ਲੈਂਦੇ ਆ।
ਉਹ ਯਾਰ ਕੀ ਯਾਰ ਤੇਰੇ ਦਿਮਾਗ ਨੂੰ ਹੋਇਆ ਕੀ ਹੈ, ਮੈਂਟਲ ਮੁੰਟਲ ਤਾਂ ਨਹੀਂ ਹੋ ਗਈ ਤੂੰ?
ਕਿਉਂ, ਕੀ ਗੱਲ ਆ? ਕਰਾਉਣਾ ਨਹੀਂ ਕਦੇ ਮੇਰੇ ਨਾਲ ਵਿਆਹ ਤੂੰ?
ਦੇਖਾਂਗੇ ਵਿਆਹ ਵੂ ਹਜੇ।
ਲੈ ਦੇਖਾਂਗੇ ਕਹਿੰਦਾ, ਨਾਲੇ ਤੂੰ ਆਪ ਹੀ ਕਿਹਾ ਸੀ ਕਿ ਮੈਂ ਉਹਨੂੰ ਤਲਾਕ ਦੇਣਾ, ਮੈਨੂੰ ਪਸੰਦ ਨਹੀਂ।
ਓਏ ਇੱਕੋ ਦਮ ਹੁਣ ਮੈਂ ਉਹਨੂੰ ਕਿਵੇਂ ਸਿੱਧਾ ਕਹਦਾ ਮੈਂ ਤੈਨੂੰ ਤਲਾਕ ਦੇਣਾ, ਕੋਈ ਬਹਾਨਾ ਬ- ਬਣੂਗਾ ਤਾਂ ਹੀ ਹੈ।
ਹੁਣ ਬਹਾਨਾ ਹੀ ਹੈ, ਮੈਨੂੰ ਪਤਾ ਉਹ ਤੇਰੇ ਨਾਲ ਲੜਾਈ ਪਾਊਗੀ, ਤੂੰ ਬਹਾਨਾ ਲੈ ਲਾ ਉਹ।
ਜਦ ਜਦੋਂ ਕਰੂਗੀ ਲੜਾਈ ਪਾਊਗੀ ਉਦੋਂ ਕਰਾਂਗੇ, ਦੇਖਾਂਗੇ। ਤੂੰ ਤਾਂ ਉੱਜੀ ਕਹਿਣੀ ਵੀ ਜਾ ਕੇ ਉਹਦੇ ਗਲ 'ਚ ਅੰਗੂਠਾ ਦੇ ਦੇ ਵੀ ਹਾਂ ਮੈਂ ਤੈਨੂੰ ਤਲਾਕ ਦੇਣਾ ਹੈ।
ਜੇ ਤੂੰ ਕਹਿਣਾ ਮੈਂ ਪਵਾ ਦਿੰਨੀ ਆ ਲੜਾਈ।
ਉਹ ਕਿਵੇਂ?
ਲੈ ਲੜਾਈ ਓ ਪਵਾਉਣੀ ਆ, ਮੈਂ ਤੈਨੂੰ ਫੋਨ ਕਰ ਦੂੰਗੀ, ਜਦੋਂ ਉਹ ਸਿਰੇ ਲਵੇ ਹੋਈ ਫੋਨ ਚੱਕ ਲਈ।
ਇਹ ਵੀ ਤੇਰਾ ਆਈਡੀਆ ਠੀਕ।
ਹਨਾ, ਤਲਾਕ ਹੀ ਦੇਣਾ, ਪਰ ਤੂੰ ਆਪਦਾ ਮਨ ਬਣਾ।
ਚੱਲ ਮੈਂ ਤੈਨੂੰ ਸੋਚ ਕੇ ਦੱਸਦਾ ਫਿਰ। ਠੀਕ ਹੈ।
ਚੰਗਾ ਚੱਲ ਫਿਰ ਮੈਂ ਵੀ ਚੱਲਦੀ ਆ, ਸਵੇਰੇ ਆਉਣਾ ਨਾ ਕੰਮ ਤੇ?
ਹਾਂ ਹਾਂ ਸਵੇਰੇ ਆਉਣਾ ਮੈਂ।
ਆ ਜੀ, ਤੂੰ ਤਾਂ ਤੀਜੇ ਦਿਨ ਛੁੱਟੀ ਮਾਰ ਲੈਂਦੇ ਹੋ, ਪਤਾ ਨਹੀਂ ਕਿੱਥੇ ਜਾਂਦੇ ਹੋ।
ਯਾਰ ਕੰਮ ਪੈ ਜਾਂਦਾ ਹੁਣ ਤੈਨੂੰ ਪਤਾ ਤਾਂ ਕਬੀਲਦਾਰ ਬੰਦੇ ਦਾ ਕੰਮ ਹੁੰਦੇ ਰਹਿੰਦਾ ਹੈ ਕਬੀਲਦਾਰੀ ਦਾ।
ਹੂੰ। ਆਹੋ, ਪਤਾ ਕਬੀਲਦਾਰ ਦਾ।
ਹਾਂ ਤੇਰੇ ਬਿਨਾਂ ਕਿਹੜਾ ਜੀਅ ਲੱਗਦਾ।
ਲੱਗਦਾ ਹੀ ਆ, ਤਾਂ ਹੀ ਤਾਂ ਆਉਂਦਾ ਨਹੀਂ।
ਜਾ ਤੇਰਾ ਤਾਂ ਲੱਗ ਜਾਂਦਾ।
ਚੱਲ ਚੰਗਾ, ਮੈਂ ਜਾਂਦੀ ਆ ਫਿਰ।
ਹੂੰ, ਚੱਲ ਠੀਕ ਹੈ ਚੰਗਾ ਤੂੰ ਜਾ।
ਚੰਗਾ।
ਇਹ ਕੀ ਕਹੇਗੀ ਤਲਾਕ। ਚੱਲ ਸੋਚਦੇ ਹਾਂ ਕੁਛ ਨਾ ਕੁਛ। ਗੱਲ ਤਾਂ ਸਹੀ ਕਹੇਗੀ ਇਹ ਵੀ ਤਲਾਕ ਦੇ ਦੇ। ਠੀਕ ਹੈ।
ਲੈ, ਇਹਦੇ ਫੋਨ 'ਚ ਪਹਿਲਾਂ ਮੈਂ ਟ੍ਰਾਂਜੈਕਸ਼ਨ ਚੈੱਕ ਕਰਾਂ ਵੀ ਇਹਨੂੰ ਕਿਹੜਾ ਅੱਠ ਸੌ ਰੁਪਈਆ ਪਾਇਆ ਉਹਨੇ। ਤਾਂ ਸਮਝ ਨਹੀਂ ਆਉਂਦੀ ਹੈਗੀ ਇਹਦਾ ਗੂਗਲ ਪੇ ਕਿੱਧਰ ਗਿਆ।
ਕੀ ਕਰਦੀ ਐ?
ਕੁਛ ਨਹੀਂ, ਤੁਸੀਂ ਐ ਫੋਨ ਕਾਹਤੋਂ ਖੋਇਆ ਮੈਥੋਂ?
ਫੋਨ ਕਿਹਨੇ ਪੁੱਛ ਕੇ ਚੱਕਿਆ ਤੂੰ?
ਕਿਹਨੂੰ ਪੁੱਛ ਕੇ ਚੱਕਿਆ? ਮੈਨੂੰ ਫੋਨ ਫੜਾਓ ਇੱਧਰ, ਮੈਂ ਟ੍ਰਾਂਜੈਕਸ਼ਨ ਚੈੱਕ ਕਰਨੀ ਹੈ।
ਕਿਉਂ, ਤੈਨੂੰ ਮੇਰੇ ਤੋਂ ਡਾਊਟ ਹੈ? ਤੈਨੂੰ ਮੇਰੇ ਤੋਂ ਕੋਈ ਡਾਊਟ ਹੈ?
ਡਾਊਟ ਤਾਂ ਆਪੇ ਹੀ ਆ। ਮੇਰੀ ਗੱਲ ਸੁਣੋ, ਤੁਸੀਂ ਤਾਂ ਮੈਨੂੰ ਕਹਿੰਦੇ ਸੀ ਉਹਨੇ ਅੱਠ ਸੌ ਰੁਪਇਆ ਮੈਨੂੰ ਪਾਤਾ, ਫਿਰ ਉਹਨੇ ਮੈਨੂੰ ਵੀ ਪੰਜ ਸੌ ਰੁਪਇਆ ਪਾਤਾ।
ਉਹ ਯਾਰ ਉਹਨੇ ਕਰੀ ਸੀ ਗੱਲ, ਉਹ ਕਹਿੰਦੀ ਭੁਲੇਖੇ ਨਾਲ ਪੈ ਗਏ ਕਹਿੰਦੀ।
ਅੱਛਾ ਠੀਕ ਹੈ, ਤੁਹਾਨੂੰ ਬੜਾ ਪਤਾ ਵੀ ਉਹ ਤਾਂ ਭੁਲੇਖੇ ਨਾਲ ਪੈ ਗਏ।
ਹੂੰ। ਯਾਰ ਕਿਹੋ ਜਿਹੀ ਸੋਚ ਹੈ, ਕਿਉਂ ਗਲਤ ਸੋਚਦੀ ਹੁੰਦੀ ਐ? ਸਿਰਫ ਅਸੀਂ ਉੱਥੇ ਕੰਮ ਕਰਦੇ ਹਾਂ, ਕੋਈ ਆਸ਼ਕੀਆਂ ਨਹੀਂ ਕਰਦੇ ਜਿਹੜਾ ਕੋਈ ਤੂੰ ਸੋਚ ਰਹੀ ਹੈ ਉਹ।
ਮੈਨੂੰ ਪਤਾ ਹੀ ਹੈ ਤੁਸੀਂ ਕੀ ਕਰਦੇ ਹੋ, ਠੀਕ ਆ, ਮੈਂ ਚੰਗੀ ਤਰ੍ਹਾਂ ਜਾਣਦੀ ਹਾਂ, ਤਾਂ ਪਤਾ ਲੱਗ ਹੀ ਗਿਆ ਮੈਨੂੰ। ਜਦੋਂ ਉਹਨੂੰ ਪਤਾ, ਜਦੋਂ ਤੁਹਾਨੂੰ ਪੈਸੇ ਦੇ ਦੇ, ਐਡਾ ਤਾਂ ਪਾਗਲ ਕੋਈ ਹੈ ਜਿਹੜਾ ਵਾਰ-ਵਾਰ ਉਹਨੇ ਮੈਨੂੰ ਵੀ ਪੈਸੇ ਕਰਤੇ।
ਨਹੀਂ, ਤੂੰ ਸੋ- ਸੋ- ਅਹ ਕੀ ਬੋਲਣਾ ਕੀ ਚਾਹੁੰਦੀ ਤੂੰ, ਐ ਦੱਸ।
ਮੈਂ ਕੁਝ ਨਹੀਂ ਬੋਲਣਾ ਚਾਹੁੰਦੀ। ਮੰਮੀ ਦਾ ਫੋਨ ਵੀ ਆਈ ਜਾਂਦਾ ਹੈ। ਇੱਕ ਜੀ ਤਾਂ ਕਰਦਾ ਨਾ ਸਾਰਾ ਕੁਝ ਦੱਸ ਹੀ ਦਵਾਂ ਮੰਮੀ ਨੂੰ।
ਕੀ ਦੱਸੇਂਗੀ? ਗੱਲ ਵੀ ਮੈਨੂੰ ਦੱਸ ਕੀ ਹੈ।
ਤੇ ਹਜੇ ਗੱਲ ਕੋਈ ਹੈ ਹੀ ਨਹੀਂ।
ਸਿਰਫ ਇੱਕ ਇੱਕ ਪੈਸੇ ਪਾਉਣਾ ਤੈਨੂੰ ਡਾਊਟ ਹੋ ਗਿਆ ਵੀ ਉਹਨੇ ਤੇਰੇ ਖਾਤੇ 'ਚ ਵੀ ਪਾਤੇ, ਮੇਰੇ ਖਾਤੇ 'ਚ ਵੀ ਪਾਤੇ ਹੈ।
ਪਹਿਲਾ ਝੂਠ ਤਾਂ ਤੁਹਾਡਾ ਇਹ ਨਿਕਲਿਆ, ਮੈਂ ਸੂਟ ਪੰਜ ਸੌ ਦਿੱਤਾ, ਤੁਸੀਂ ਅੱਠ ਸੌ ਦਾ ਗਏ ਨੇ, ਮੈਨੂੰ ਅੱਠ ਸੌ ਰੁਪਏ ਪਾਤਾ। ਹੁਣ ਦੂਜਾ ਝੂਠ ਇਹ ਆ, ਠੀਕ ਆ, ਵੀ ਉਹਨੇ ਮੈਨੂੰ ਵੀ ਪੰਜ ਸੌ ਰੁਪਏ ਪਾਤਾ, ਤੂੰ ਕਹਿੰਦਾ ਮੈਨੂੰ ਅੱਠ ਸੌ ਪਾਤਾ, ਮੈਨੂੰ ਟ੍ਰਾਂਜੈਕਸ਼ਨ ਤਾਂ ਦਿਖਾ।
ਉਹ ਹੋਈ ਸੀ ਗੱਲ, ਉਹ ਕਹਿੰਦੀ ਗਲਤੀ ਨਾਲ ਪੈ ਗਏ ਤੈਨੂੰ ਤਾਂ।
ਚੱਲ ਮੰਨ ਲਿਆ ਗਲਤੀ, ਮੰਨ ਲਿਆ ਗਲਤੀ ਨਾਲ ਪੈ ਗਏ, ਮੈਨੂੰ ਆ ਟ੍ਰਾਂਜੈਕਸ਼ਨ ਚੈੱਕ ਕਰਾਓ WhatsApp
ਮੇਰੇ ਨਾਂ ਤੇ ਕਿਸੇ ਹੋਰ ਨੂੰ ਪਾਉਣੇ ਸੀ। ਕਿਉਂ ਤੈਨੂੰ ਕਾਹਤੋਂ ਚੈੱਕ ਕਰਾਵਾਂ? ਜ਼ਰੂਰੀ ਹੈ?
ਟ੍ਰਾਂਜੈਕਸ਼ਨ ਚੈੱਕ ਕਰਾਓ।
ਕਿਉਂ ਤੈਨੂੰ ਕਾਹਤੋਂ ਕਰਾਵਾਂ ਟ੍ਰਾਂਜੈਕਸ਼ਨ ਚੈੱਕ?
ਯਾਰ ਇੱਕ ਝੂਠ ਤਾਂ ਇਹ ਆ ਵੀ ਤੁਹਾਨੂੰ ਉਹਨੇ ਅੱਠ ਸੌ ਰੁਪਿਆ ਪਾਤਾ, ਦੂਜੇ ਝੂਠ ਉਹਨੇ ਮੈਨੂੰ ਪੰਜ ਸੌ। ਐਡਾ ਪਾਗਲ ਕਿਹੜਾ ਬੰਦਾ ਜਿਹੜਾ ਦੋ ਪਾਸੇ ਪੈਸੇ ਪਾ ਕੇ ਕਹੂਗਾ ਮੇਰੇ ਤੋਂ ਭੁਲੇਖੇ ਨਾਲ ਪੈ ਗਏ।
ਕਿਉਂ ਦਿਮਾਗ ਖਰਾਬ ਕਰਦੇ ਆ ਯਾਰ ਤੂੰ ਮੇਰਾ, ਨਾਲੇ ਆਪ ਦਾ ਕਰਿਆ।
ਅੱਛਾ, ਤੁਹਾਨੂੰ ਕੀ ਲੱਗਦਾ ਵੀ ਮੈਂ ਇੱਥੇ ਚੁੱਪ ਕਰਕੇ ਬਹਿ ਜਾ, ਜਿਹੜਾ ਕੁਝ ਤੁਸੀਂ ਕਰੀ ਜਾਂਦੇ ਹੋ ਚੁੱਪਚਾਪ ਕਰਕੇ ਦੇਖੀ ਜਾਵਾਂ, ਹਨਾ? ਮੈਨੂੰ ਤਾਂ ਜੇ ਮੇਰਾ ਸਰ ਤੱਕ ਛੱਡਣਾ ਹੁੰਦਾ ਤਾਂ ਤੁਸੀਂ ਬੋਲਣ ਲੱਗ ਜਾਂਦੇ ਹੋ ਵੀ ਹਾਂ ਤੈਨੂੰ ਬਗਾਨਾ ਬੰਦਾ ਛੱਡ ਕੇ ਜਾਂਦਾ ਹੈ। ਤੁਸੀਂ ਬਗਾਨੀ ਤੀਵੀਂ ਦੇ ਸਹਿ ਲਈ ਜਾਂਦੇ ਹੋ।
ਮੈਨੂੰ ਕਿੱਥੇ ਤੂੰ ਦੇਖ ਲਿਆ ਛੱਡ ਕੇ ਜਾਂਦੇ ਨੂੰ ਜਾਂ ਮੈਨੂੰ ਛੱਡ ਕੇ ਆਉਂਦੇ ਨੂੰ?
ਮੈਂ ਤੁਹਾਡੀ ਗੱਲ ਨਹੀਂ ਕਰ ਰਹੀ, ਮੈਂ ਆਪਦੀ ਗੱਲ ਕਰ ਰਹੀ। ਜਦੋਂ ਮੇਰਾ ਸਰ ਮੈਨੂੰ ਛੱਡ ਕੇ ਜਾਂਦਾ, ਤੁਸੀਂ ਬੜੀਆਂ ਗੱਲਾਂ ਬਣਾ ਲੈਂਦੇ ਹੋ ਵੀ ਹਾਂ ਤੇ ਉਹ ਕੌਣ ਆ ਤੈਨੂੰ ਛੱਡਣ ਵਾਲਾ, ਉਹ ਤੇਰਾ ਕੀ ਲੱਗਦਾ।
ਆਪ ਦੀ ਗੱਲ ਕਰ।
ਹੁਣ ਜੇ ਮੈਂ ਕਹਾਂ ਤੁਸੀਂ ਬਗਾਨੀ ਜਨਾਨੀ ਦੇ ਸ਼ਹਿ ਲਈ ਜਾਂਦੇ ਹੋ, ਤੁਹਾਡੀ ਕੀ ਲੱਗਦੀ ਆ ਉਹ?
ਓ ਯਾਰ ਦਿਮਾਗ ਨਾ ਬਲਾ ਖਰਾਬ ਕਰ, ਠੀਕ ਹੈ? ਮੈਂ ਚੱਲਾ ਕੰਮ ਤੇ, ਸ਼ਾਮ ਨੂੰ ਲੇਟ ਆਉਂਗਾ। ਸੋਚੀ ਜਾ ਜਿਹੜਾ ਕੋਈ ਸੋਚਣਾ, ਤੇਰੇ ਤਾਂ ਦਿਮਾਗ 'ਚ ਇਹ ਗੰਦ ਭਰਿਆ ਹੈ।
ਕੋਈ ਗੱਲ ਨਹੀਂ, ਜੇ ਮੇਰੇ ਦਿਮਾਗ 'ਚ ਗੰਦ ਭਰਿਆ ਨਾ, ਕਲੀਅਰ ਤਾਂ ਮੈਂ ਕਰਕੇ ਹਟੂੰਗੀ। ਜਿਹੜਾ ਤੁਸੀਂ ਮੈਨੂੰ ਕਹਿੰਦੇ ਹੋ ਨਾ, ਤੁਸੀਂ ਆਪ ਹੀ ਗਲਤ ਹੋਵੋਗੇ ਤੇ ਇੱਕ ਦਿਨ ਸਾਬਿਤ ਮੈਂ ਕਰੂੰਗੀ, ਫਿਰ ਤੁਹਾਨੂੰ ਪੁੱਛੂੰਗੀ ਵੀ ਹਾਂ ਹੁਣ ਜਵਾਬ ਦਿਓ ਮੈਨੂੰ।
ਇਹ ਯਾਰ ਹੈਪੀ ਦਾ ਘਰ ਵਾਲਾ ਨਹੀਂ ਹੈਗਾ। ਹੈਲੋ, ਸਤਿ ਸ਼੍ਰੀ ਅਕਾਲ ਜੀ। ਅਤੇ ਤੁਹਾਡੇ ਘਰ ਵਾਲੇ ਦਾ ਕਿਸੇ ਨਾਲ ਅਫੇਅਰ ਚੱਲਦਾ ਹੈਪੀ? ਪਤਾ ਨਹੀਂ, ਇੱਥੇ ਪਾਰਕ 'ਚ ਖੜ੍ਹੇ ਸੀਗੇ ਕਿਸੇ ਨਾਲ, ਦੋ ਤਿੰਨ ਵਾਰ ਦੇਖਿਆ ਮੈਂ ਇਹਨਾਂ ਨੂੰ। ਵੈਸੇ ਮੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ, ਪਰ ਮੈਨੂੰ ਤਾਂ ਕੋਈ ਨਾ ਕੋਈ ਗੜਬੜ ਲੱਗਦੀ, ਥੋੜ੍ਹਾ ਗੌਰ ਕਰ ਲਿਓ ਤੁਸੀਂ।
ਇੰਨੇ ਫੋਨ ਕਰ ਲਾ ਤੈਨੂੰ, ਛੇਤੀ ਦੇ ਫੋਨ ਨਹੀਂ ਚੱਕਦਾ ਨਾ ਤੂੰ।
ਯਾਰ ਘਰੇ ਹੁੰਨਾ ਹੁਣ ਤੇ ਇੰਨੀ ਕਿੱਥੋਂ ਚੱਕ ਲਾ ਫੋਨ ਯਾਰ, ਤੈਨੂੰ ਪਤਾ ਤਾਂ ਹੈਗਾ ਡਾਟ ਦੇ ਘਰੇ ਬੈਠਾ ਹੈ।
ਮੇਰੀ ਗੱਲ ਸੁਣ ਲਾ, ਬਹੁਤ ਹੋ ਗਿਆ ਹੁਣ ਹੈ, ਕਦੇ ਕਿਤੇ ਖੜ ਗਏ, ਕਦੇ ਕਿਤੇ ਮਿਲੇ। ਇੱਕ ਪਾਸਾ ਕਰ ਲਾ, ਜਾਂ ਤਾਂ ਫਿਰ ਮੈਨੂੰ ਹੀ ਰੱਖ ਲਾ ਜਾਂ ਫਿਰ ਉਹਨੂੰ ਤਲਾਕ ਦੇ ਦੇ।
ਤੇਰਾ ਦਿਮਾਗ ਕਿਉਂ ਖਰਾਬ ਹੋਇਆ ਹੈ? ਤੂੰ ਬੋਲਦੀ ਕੀ ਹੈ ਯਾਰ?
ਹੋਰ ਫਿਰ ਹੋਰ ਕਿੰਨਾ ਕੁ ਟਾਈਮ ਏਦਾਂ ਹੀ ਰੱਖੇਗਾ ਤੂੰ?
ਯਾਰ ਮੈਂ ਨਹੀਂ ਤਲਾਕ ਦੇ ਸਕਦਾ ਉਹਨੂੰ, ਜੇ ਰੱਖਣੀ ਆ ਰੱਖ, ਠੀਕ ਹੈ, ਜੇ ਇੰਨੀ ਪੁੱਗ ਗਈ ਬਹੁਤ ਹੈ।
ਚੱਲ ਫਿਰ ਠੀਕ ਆ, ਫਿਰ ਤੂੰ ਉਸੇ ਨੂੰ ਰੱਖ, ਫਿਰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਆ। ਪਰ ਆਪਾਂ ਨਹੀਂ ਏਦਾਂ ਮਿਲ ਸਕਦੇ ਫਿਰ ਇਹ ਤੋਂ ਬਾਅਦ।
ਤੂੰ ਯਾਰ ਤੂੰ ਤਾਂ ਉਹੀ ਗੱਲਾਂ ਕਰਦੀ ਐ ਵੀ ਤਲਾਕ ਦੇ ਦੇ, ਮੇਰਾ ਘਰ ਵਸਾ ਲਾ, ਵੀ ਉਹਨੂੰ ਉਜਾੜ ਦੇ ਹੈਂ।
ਸਹੀ ਗੱਲ ਹੈ, ਦੇ ਸਕਦੇ ਹੋ ਤੁਸੀਂ ਤਲਾਕ ਮੈਨੂੰ, ਮੈਨੂੰ ਕੋਈ ਇਤਰਾਜ਼ ਨਹੀਂ। ਤੁਸੀਂ ਤਾਂ ਮੈਨੂੰ ਕਹਿ ਕੇ ਗਏ ਸੀ ਮੈਂ ਆਫਿਸ ਜਾ ਰਿਹਾ, ਆਹ ਵਾਲੇ ਆਫਿਸ ਚੋਂ ਤੁਸੀਂ ਤੇ ਨਾਲੇ ਤੁਸੀਂ ਤੁਸੀਂ ਤਾਂ ਕਿੰਨੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਸੀ ਵੀ ਇਹੋ ਜਿਹੀ ਤਾਂ ਕੋਈ ਗੱਲ ਹੀ ਨਹੀਂ ਹੈ, ਤਾਂ ਕੁਛ ਹੈ ਹੀ ਨਹੀਂ।
ਹੂੰ।
ਹਾਂ, ਸਭ ਕੀ ਹੈ?
ਗਲਤਫਹਿਮੀ ਹੋਈ ਆ, ਗੱਲ ਤਾਂ ਵੈਸੇ ਵੀ ਏਦਾਂ ਦੀ ਕੋਈ ਨਹੀਂ ਹੈਗੀ।
ਮੈਂ ਨਾ ਸਾਰਾ ਕੁਛ ਉਹਦੇ ਚ ਰਿਕਾਰਡ ਕਰ ਲਿਆ, ਠੀਕ ਆ? ਮੁਕਰਨ ਦੀ ਤਾਂ ਲੋੜ ਹੈ ਹੀ ਨਹੀਂ ਮੇਰੇ ਕੋਲੇ।
ਅੱਜ ਤਾਂ ਵੈਸੇ ਆਏ ਸੀ ਉਰੇ ਘੁੰਮਣ, ਮਾੜਾ ਗੇੜਾ ਦੇਣ ਆ ਗਏ ਸੀ ਆਫਿਸ ਚੋਂ ਲੰਚ ਟਾਈਮ 'ਚ।
ਅੱਛਾ, ਓ ਪਹਿਲੀ ਗੱਲ ਤਾਂ ਹੁਣ ਲੰਚ ਟਾਈਮ ਨਹੀਂ ਹੈਗਾ, ਟਾਈਮ ਦੇਖ ਲਓ ਕਿੰਨੇ ਵਜੇ ਆ, ਠੀਕ ਆ? ਦੂਜੀ ਗੱਲ ਇਹ, ਤੁਸੀਂ ਤਾਂ ਮੈਨੂੰ ਆਫਿਸ ਦਾ ਕਹਿ ਕੇ ਗਏ ਸੀ, ਤੁਸੀਂ ਤਾਂ ਆਫਿਸ ਦੇ ਨੇੜੇ ਤੇੜੇ ਵੀ ਨਹੀਂ ਹੈਗੇ।
ਮੇਰੀ ਗੱਲ ਸੁਣੋ, ਤੁਸੀਂ ਮੇਰੇ ਕਰਕੇ ਆਪਦੇ ਘਰ ਚ ਕਲੇਸ਼ ਨਾ ਪਾਓ। ਬਾਕੀ ਮੈਨੂੰ ਮਾਫ ਕਰ ਦੇ, ਗਲਤੀ ਤਾਂ ਮੇਥੋਂ ਹੋਈ ਆ। ਮੈਂ ਭੁੱਲ ਗਈ ਕਿ ਜਿਹੜਾ ਬੰਦਾ ਤੇਰਾ ਨਹੀਂ ਹੋ ਸਕਿਆ ਉਹ ਮੇਰਾ ਕਿੱਥੋਂ ਹੋ ਜਾਊਗਾ।
ਹਮ। ਉਹ ਗੱਲ ਤਾਂ ਸੁਣ। ਲਓ ਜੀ, ਤੁਹਾਡੀ ਗਰਲਫ੍ਰੈਂਡ ਤਾਂ ਛੱਡ ਗਈ, ਤੇ ਰਹਿੰਦੀ ਤੁਹਾਡੇ ਘਰ ਵਾਲੀ ਵੀ ਨਹੀਂ ਹੈਗੀ ਹੁਣ।
ਹੈਪੀ, ਮੈਥੋਂ ਗਲਤੀ ਹੋ ਗਈ, ਬਹੁਤ ਵੱਡੀ ਗਲਤੀ ਹੋ ਗਈ।
ਓ ਯਾਰ ਬਸ ਕਰ ਜਾ। ਹਮ, ਗਲਤ ਤੂੰ ਆਪ ਆ, ਇਲਜ਼ਾਮ ਮੇਰੇ ਤੇ। ਮੇਰਾ ਤਾਂ ਸਰ ਸਿਰਫ ਘਰੇ ਛੱਡਣ ਹੀ ਆਇਆ ਸੀ, ਤੂੰ ਕਿੰਨੀਆਂ ਗੱਲਾਂ ਬਣਾ ਲਈਆਂ ਵੀ ਹਾਂ ਉਹ ਗਲਤ ਹੈ, ਇਹ ਹੈ, ਉਹ ਹੈ, ਕਿਉਂ ਤੈਨੂੰ ਛੱਡਣ ਆਇਆ। ਤੇ ਆਪ ਆਪ ਤੂੰ ਆਫਿਸ ਦਾ ਬਹਾਨਾ ਲਾ ਕੇ ਇੱਥੇ ਫਿਰਦਾ ਹੈ, ਨਜ਼ਾਰੇ ਲੈਂਦਾ, ਤੇ ਗਲਤ ਮੈਨੂੰ।
ਹੈਪੀ, ਮੈਨੂੰ ਮਾਫ ਕਰ ਦੇਣਾ ਇੱਕ ਵਾਰੀ ਯਾਰ, ਮੈਥੋਂ ਗਲਤੀ ਹੋ ਗਈ।
ਓ ਯਾਰ ਬਸ ਰਹਿਣ ਦੇ।
ਇਹ ਤੋਂ ਬਾਅਦ ਨਹੀਂ ਗਲਤੀ ਹੋਊਗੀ, ਇਹ ਤੋਂ ਬਾਅਦ ਨਹੀਂ ਗਲਤੀ ਹੋਊ, ਮੈਂ ਤੈਨੂੰ ਕਹਿ ਤਾ। ਹੈਪੀ, ਮੈਨੂੰ ਮਾਫ ਕਰ ਦੇ, ਮੈਂ ਉਹਦੇ ਝਾਂਸੇ 'ਚ ਆ ਗਿਆ ਸੀ।
ਪਹਿਲਾਂ ਪ੍ਰੋਮਿਸ ਕਰੋ ਵੀ ਅੱਗੇ ਤੋਂ ਇਹੋ ਜਿਹੀ ਕੋਈ ਗਲਤੀ ਨਹੀਂ ਕਰੋਗੇ।
ਅੱਗੇ ਤੋਂ ਇਹੀ ਕੋਈ ਗਲਤੀ ਨਹੀਂ ਹੋਊਗੀ, ਆਪਣੇ ਰਿਸ਼ਤੇ ਤੀਜਾ ਕੋਈ ਬੰਦਾ ਨਹੀਂ ਆਊਗਾ।
ਪਤਾ ਲੱਗ ਗਿਆ ਵੀ ਕੌਣ ਘਰ ਵਾਲੀ ਹੁੰਦੀ ਹੈ ਤੇ ਕੌਣ ਬਾਹਰ ਵਾਲੀ।
ਹਾਂ ਹਾਂ, ਚਲ ਆ ਚੱਲੀਏ ਆਪਾਂ ਹੁਣ ਘਰੇ।